ਵਿੱਚ। ਕਲ ਤਾਰਨ ਗੁਰੂ ਨਾਨਕ ਆਇਆ, ਹਿੰਦੂ ਮੁਸਲਮਾਨ ਨਿਵਾਇਆ, ਹਿੰਦੂ ਮੁਸਲਮਾਨ ਨਿਵਾਇਆ। ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਜਿਨ੍ਹਾਂ ਦੇ ਪਾਵਨ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਅੰਮ੍ਰਿਤ ਵੇਲੇ ਦੀ ਪ੍ਰਭਾਤ ਫੇਰੀ ਨਿਸ਼ਾਨ ਸਾਹਿਬ ਦੀ ਅਗਵਾਈ ਹੇਠ ਆਰੰਭ ਹੋ ਕੇ ਸੰਗਤਾਂ ਗੁਰੂ ਦੇ ਗੁਣ ਗਾਉਂਦਿਆਂ, ਨਾਮ ਜਪਦਿਆਂ ਭਾਈ ਬਲਦੇਵ ਸਿੰਘ ਜੀ ਉਹਨਾਂ ਦੇ ਗ੍ਰਹਿ ਵਿੱਚ ਪਹੁੰਚ ਕੇ ਸੰਗਤਾਂ ਨੇ ਦੀਵਾਨ ਸਜਾਏ ਨੇ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ।
ਲਾਏ ਧਿਆਨਾ।
ਸਤਿਗੁਰਾਂ ਨੇ ਬੜੀ ਕਿਰਪਾ ਬਖਸ਼ਿਸ਼ ਕੀਤੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ, ਸ਼ਬਦਾਂ ਵਿੱਚ ਗੁਰੂ ਨਾਨਕ ਸਾਹਿਬ ਦੀ ਬੜੇ ਤਰ੍ਹਾਂ ਦੀ ਉਪਮਾ ਕੀਤੀ ਹੈ। ਕਿ ਗੁਰੂ ਨਾਨਕ ਸਾਹਿਬ ਦੇ ਜਗਤ ਵਿੱਚ ਆਉਣ ਤੋਂ ਪਹਿਲਾਂ ਜਗਤ ਵਿੱਚ ਕੀ ਵਰਤਾਰਾ ਸੀ। ਤੇ ਗੁਰੂ ਨਾਨਕ ਸਾਹਿਬ ਦੇ ਵੇਲੇ ਕੀ ਚੱਲ ਰਿਹਾ ਸੀ, ਧਰਮ ਦੇ ਨਾਂ ਤੇ ਕੀ ਹੋ ਰਿਹਾ ਸੀ, ਧਰਮ ਦੀ ਦਸ਼ਾ ਕੀ ਸੀ, ਧਰਮ ਦੇ ਨਾਂ ਤੇ ਕੌਣ-ਕੌਣ ਦੁਨੀਆ ਨੂੰ ਠੱਗ ਰਿਹਾ ਸੀ, ਇਹ ਸਾਰਾ ਬਿਰਤਾਂਤ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਸੰਗਤਾਂ ਨੂੰ ਜਾਣੂ ਕਰਾਇਆ ਤੇ ਅੱਜ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਸ਼ਬਦ ਪੜ੍ਹੇ ਜਾਂਦੇ ਨੇ। ਹਰਿਮੰਦਰ ਸਾਹਿਬ ਕੀਰਤਨ ਹੁੰਦਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਸ ਧਰਤੀ ਤੇ ਆਏ। ਜਗਤ ਵਿੱਚ ਆਨੰਦ, ਜਗਤ ਵਿੱਚ ਸੁੱਖ ਆ ਗਿਆ, ਕਿਉਂਕਿ ਦੇਵਤਿਆਂ ਨੇ ਫੁੱਲ ਵਰਸਾਏ। ਦੇਵਤਿਆਂ ਨੂੰ ਪਤਾ ਸੀ ਕਿ ਹੁਣ ਪਰਮੇਸ਼ਰ ਦੀ, ਰੱਬ ਦੀ ਪੂਜਾ ਹੋਇਆ ਕਰੇਗੀ। ਲੋਕ ਆਪੋ ਆਪਣੀ ਪੂਜਾ ਕਰਾਉਣ ਲੱਗੇ। ਹਰ ਕੋਈ ਭਗਵਾਨ ਬਣ ਕੇ ਬਹਿ ਗਿਆ, ਜਿਸ ਤਰ੍ਹਾਂ ਅੱਜ ਹਰ ਕੋਈ ਗੁਰੂ ਬਣ ਕੇ ਬੈਠਾ ਹੋਇਆ ਹੈ। ਪੂਜਾ ਅੱਜ ਵੀ ਪਖੰਡ ਦੀ ਚੱਲ ਰਹੀ ਹੈ, ਪਰ ਗੁਰੂ ਨਾਨਕ ਦਾ ਪ੍ਰਤਾਪ ਹੀ ਸੂਰਜ ਵਰਗਾ ਹੈ, ਇਹਨਾਂ ਤਾਰਿਆਂ ਦਾ ਬਣਦਾ ਹੀ ਕੁਝ ਨਹੀਂ।
ਵਾਹਿਗੁਰੂ।
ਤਾਰੇ ਛਪੇ ਅੰਧੇਰ ਪਲੋਆ, ਜਿਉਂ ਕਰ ਸੂਰਜ ਨਿਕਲਿਆ। ਹੁਣ ਥੋੜ੍ਹੀ ਦੇਰ ਤੱਕ ਸੂਰਜ ਚੜ੍ਹ ਜਾਣਾ ਹੈ, ਤਾਰੇ ਛਿਪ ਜਾਣੇ, ਤਾਰਿਆਂ ਦਾ ਚਾਨਣ ਜਿਹੜਾ ਹੈ ਸੂਰਜ ਅੱਗੇ ਕੁਝ ਨਹੀਂ। ਜ਼ਰੂਰੀ ਤਾਰੇ ਵੀ ਨੇ, ਜ਼ਰੂਰੀ ਚੰਦਰਮਾ ਵੀ ਹੈ, ਜ਼ਰੂਰੀ ਆਕਾਸ਼ ਵੀ ਹੈ, ਸਭ ਕੁਝ ਜ਼ਰੂਰੀ ਹੈ, ਭਗਤ ਵੀ ਜ਼ਰੂਰੀ ਨੇ। ਤਾਰਿਆਂ ਦੀ ਤਰ੍ਹਾਂ ਮਹਾਂਪੁਰਸ਼ ਵੀ ਜ਼ਰੂਰੀ ਨੇ, ਪਰ ਗੁਰੂ ਗੁਰੂ ਹੁੰਦਾ ਹੈ, ਮਹਾਂਪੁਰਸ਼ ਮਹਾਂਪੁਰਸ਼ ਹੁੰਦਾ ਹੈ। ਮਹਾਰਾਜ ਨੇ ਸੰਸਾਰ ਤੇ ਆ ਕੇ ਦਇਆ ਵਰਤਾਈ, ਸੇਵਾ ਤੇ ਸਿਮਰਨ ਦੇ ਕੁੰਭ ਲਾਏ। ਹਜ਼ਾਰਾਂ ਕਿਲੋਮੀਟਰ ਦੂਰ ਜਾ ਕੇ ਪ੍ਰਚਾਰ ਕਰਨ ਦਾ ਉਹਨਾਂ ਦਾ ਮਕਸਦ ਸੀ। ਅੱਜ ਇੱਕ ਕੌਮ ਹੈ, ਗੁਰੂ ਕੀ ਸਿੱਖ ਕੌਮ, ਜਿਹੜੀ 160 ਦੇਸ਼ਾਂ ਵਿੱਚ ਬਾਬੇ ਨਾਨਕ ਦਾ ਝੰਡਾ ਝੁੱਲਦਾ ਹੈ, ਗੁਰਬਾਣੀ ਪੜ੍ਹੀ ਜਾਂਦੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਹ ਸਾਰੀ ਕਿਰਪਾ ਗੁਰੂ ਨਾਨਕ ਸਾਹਿਬ ਦੀ ਹੈ, ਜਿਨ੍ਹਾਂ ਨੇ ਘਰ-ਬਾਰ ਤਿਆਗ ਕੇ ਗ੍ਰਹਿਸਥ ਧਰਮ ਵਿੱਚ ਰਹਿੰਦਿਆਂ ਥਾਂ ਪਰ ਥਾਂ ਜਾ ਕੇ ਪ੍ਰਕਾਸ਼ ਕੀਤਾ ਨਾਮ ਬਾਣੀ ਦਾ। ਉਹਨਾਂ ਦਾ ਉਪਦੇਸ਼ ਹੀ ਇਹ ਸੀ, ਕੰਨੀ ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ। ਕੰਨੀ ਸੁਣੀਏ ਗੁਰਾਂ ਦੀ ਬਾਣੀ ਜੀ, ਜਿਹਬਾ ਨਾਲ ਨਾਮ ਜਪੀਏ। ਕੰਨੀ
ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ। ਕੰਨੀ ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ।
ਕੰਨੀ ਸੁਣੀਏ ਗੁਰਾਂ ਦੀ ਬਾਣੀ ਜੀ, ਜਿਹਬਾ ਨਾਲ ਨਾਮ ਜਪੀਏ। ਕੰਨੀ ਸੁਣੀਏ ਗੁਰਾਂ ਦੀ ਬਾਣੀ ਜੀ, ਜਿਹਬਾ ਨਾਲ ਨਾਮ ਜਪੀਏ।
ਕੰਨੀ ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ। ਕੰਨੀ ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ।
ਜਿਹਬਾ ਨਾਲ ਜੀ ਨਾਮ ਜਪੀਏ, ਜਿਹਬਾ ਨਾਲ ਜੀ ਨਾਮ ਜਪੀਏ।
ਜਿਹਬਾ ਨਾਲ ਜੀ ਨਾਮ ਜਪੀਏ, ਜਿਹਬਾ ਨਾਲ ਜੀ ਨਾਮ ਜਪੀਏ।
ਕੰਨੀ ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ। ਕੰਨੀ ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ।
ਕੰਨੀ ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ। ਕੰਨੀ ਸੁਣੀਏ ਗੁਰਾਂ ਦੀ ਬਾਣੀ, ਜਿਹਬਾ ਨਾਲ ਨਾਮ ਜਪੀਏ।
ਜਿਹਬਾ ਨਾਲ ਜੀ ਨਾਮ ਜਪੀਏ, ਜਿਹਬਾ ਨਾਲ ਜੀ ਨਾਮ ਜਪੀਏ।
ਜਿਹਬਾ ਨਾਲ ਜੀ ਨਾਮ ਜਪੀਏ, ਜਿਹਬਾ ਨਾਲ ਜੀ ਨਾਮ ਜਪੀਏ।
ਕੰਨੀ ਸੁਣੀਏ ਗੁਰਾਂ ਦੀ ਬਾਣੀ, ਹੱਥੀਂ ਪੈਰੀਂ ਸੇਵਾ ਕਰੀਏ। ਕੰਨੀ ਸੁਣੀਏ ਗੁਰਾਂ ਦੀ ਬਾਣੀ, ਹੱਥੀਂ ਪੈਰੀਂ ਸੇਵਾ ਕਰੀਏ।
ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਹੱਥੀਂ ਪੈਰੀਂ ਸੇਵਾ ਕਰੀਏ। ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਹੱਥੀਂ ਪੈਰੀਂ ਸੇਵਾ ਕਰੀਏ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।
ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ।
ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ।
ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ।
ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ।
ਹੱਥੀਂ ਪੈਰੀਂ ਜੀ ਸੇਵਾ ਕਰੀਏ, ਕਰੀਏ।
ਹੱਥੀਂ ਪੈਰੀਂ ਸੇਵਾ ਕਰੀਏ।
ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਹੱਥੀਂ ਪੈਰੀਂ ਸੇਵਾ ਕਰੀਏ।
ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਹੱਥੀਂ ਪੈਰੀਂ ਸੇਵਾ ਕਰੀਏ।
ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਹੱਥੀਂ ਪੈਰੀਂ ਸੇਵਾ ਕਰੀਏ। ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ। ਇੱਕ ਘਟਾ ਦਿੰਦਾ, ਇੱਕ ਵਧਾ ਦਿੰਦਾ। ਹਾਂ। ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਇਹ ਦਿੱਤਾ ਕਿ ਸਰੀਰ ਦੇ ਜਿੰਨੇ ਅੰਗ ਨੇ, ਜਦੋਂ ਸੰਗਤ ਵਿੱਚ ਆਈਏ, ਸਾਰੇ ਵਰਤਣੇ ਨੇ। ਪੈਰਾਂ ਨਾਲ ਚੱਲ ਕੇ ਆਉਣਾ, ਲੱਤਾਂ ਨਾਲ ਚੌਂਕੜੀ ਮਾਰਨੀ, ਹੱਥਾਂ ਨਾਲ ਸੇਵਾ ਕਰਨੀ, ਕੰਨਾਂ ਨਾਲ ਬਾਣੀ ਸੁਣਨੀ ਤੇ ਜੀਭਾਂ ਨਾਲ ਨਾਮ ਜਪਣਾ। ਅੱਖਾਂ ਨਾਲ ਤੁਸੀਂ ਸੌਂ ਜਾਂਦੇ ਆ ਕੇ, ਤਾਂ ਹੀ ਚਿਮਟੇ ਵਜਾਈ ਦੇ ਵੀ ਅੱਖਾਂ ਖੁੱਲ੍ਹੀਆਂ ਰਹਿਣ, ਕੰਨਾਂ 'ਚ ਆਵਾਜ਼ ਜ਼ਿਆਦਾ ਪਵੇ, ਸੁਚੇਤ ਹੋ ਕੇ ਬੈਠੋ।
ਜਿਹੜਾ ਉਪਦੇਸ਼ ਗੁਰੂ ਸਾਹਿਬ ਨੇ ਦਿੱਤਾ ਹੈ ਨਾ, ਗੁਰੂ ਨਾਨਕ ਸਾਹਿਬ ਨੇ ਜਾਂ ਗੁਰੂਆਂ ਨੇ, ਭਗਤਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਉਸ ਉਪਦੇਸ਼ ਨੂੰ ਕਮਾਉਣ ਦੀ ਲੋੜ ਹੈ, ਨਾ ਕਿ ਬਹੁਤਾ ਸੁਣੀ ਜਾਣਾ ਜਾਂ ਪੜ੍ਹੀ ਜਾਣਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਬਿਨਾਂ ਗੁਣਾਂ ਤੋਂ ਭਗਤੀ ਨਹੀਂ ਹੁੰਦੀ, ਬਿਨਾਂ ਗੁਣਾਂ ਤੋਂ ਭਗਤ ਕਹਿਲਾਉਣ ਦੇ ਯੋਗ ਨਹੀਂ ਹੁੰਦਾ ਬੰਦਾ। ਭਗਤਾਂ ਵਿੱਚ ਕੱਲੀ ਭਗਤੀ ਨਹੀਂ ਸੀ, ਉਹਨਾਂ 'ਚ ਗੁਣ ਕਿੰਨੇ ਸੀ, ਜਿਹੜੇ ਗੁਣ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖ ਦਿੱਤੇ। ਉਹਨਾਂ ਨੇ ਗੁਣ ਦੱਸੇ ਰੱਬ ਦੇ ਕਿ ਗੁਰੂ ਦੇ ਗੁਣ ਗਾਉਣੇ ਜ਼ਰੂਰੀ ਨੇ। ਗੁਰੂ।